ਸਲੋਜੀ ਕੋਈ 5% ਨਹੀਂ ਕੋਈ 10% ਨਹੀਂ ਕੋਈ 15% ਨਹੀਂ 25% 25% ਡਿਸਕਾਊਂਟ ਦਵਾਂਗੇ ਪੰਜਾਬ ਦੇ ਮੁੰਡਿਆਂ ਨੂੰ ਚਾਹੇ ਤੁਸੀਂ ਲੈਣਿਆ ਕੁਰਤੇ ਪਜਾਮੇ ਚਾਹੇ ਤੁਸੀਂ ਲੈਣਿਆ ਕੋਟ ਪੈਂਟ ਚਾਹੇ ਤੁਸੀਂ ਲੈਣਿਆ ਸ਼ੇਰਪਾਨੀਆਂ ਮਾਤੂ ਸ਼੍ਰੀ ਦਸਤਾਰ ਬੁੱਟਰ ਰੋਡ ਕਾ ਦੀਆਂ ਆਜੋ 15 ਅਪ੍ਰੈਲ ਤੋਂ ਪਹਿਲਾਂ ਪਹਿਲਾਂ 15 ਅਪ੍ਰੈਲ ਤੱਕ 25% ਡਿਸਕਾਊਂਟ ਆਫਰ ਲਾ ਦਿੱਤਾ ਹੈਗਾ ਵੈਸੇ ਸਾਡੇ ਕੋਲ 200 ਰੁਪਏ ਦੇ ਕੁਰਤਾ ਪਜਾਮਾ ਸ਼ੁਰੂ ਆ ਪਰ ਜੇ ਤੁਸੀਂ ਵਧੀਆ ਕੰਪਨੀ ਦਾ ਵਧੀਆ ਕੱਪੜਾ ਲੈਣਾ ਸਲਾਈ ਕਰਕੇ ਜਿਹੜਾ ਬਾਜ਼ਾਰ ਦੇ ਵਿੱਚ ਤੁਸੀਂ 32 3200 ਰੁਪਏ ਦਾ ਕੋਟ ਪਜਾਮਾ ਲੈਣੇ ਉਹ ਸਾਡੇ ਕੋਲ ਆਜ ਸਰਵ 1400 ਰੁਪਏ ਦੇ ਵਿੱਚ ਸਲਾਈ ਕਰਕੇ ਕੋਰਟਾ ਵੀ ਮਦਵਾਗੇ ਉਸ ਤੋਂ ਇਲਾਵਾ ਤੁਸੀਂ ਜਿੱਦਾਂ ਨਾਲ ਮਰਜ਼ੀ ਬਣਾ ਲਓ ਬੈਨ ਕੋਲਰ ਬਣਾ ਲਓ ਤੁਸੀਂ ਪਠਾਨੀ ਸੂਟ ਬਣਾ ਲਓ ਚਾਹੇ ਤੁਸੀਂ ਸਲਵਾਰ ਸੂਟ ਬਣਾ ਲਓ ਉਹ ਵੀ ਅਸੀਂ ਤਿਆਰ ਕਰਕੇ ਦਵਾਗੇ ਜਿਹੜੇ ਤੁਸੀਂ 2 ਪੀਸ ਕੋਰਟ ਨੂੰ ਬਾਜ਼ਾਰ ਚ ਆ ਕੇ ਲੈਨੇ ਹੋ 10-10000 ਰੁਪਏ ਦੇ ਸਾਡੇ ਕੋਲ ਆਜੋ ਸਿਰਫ 2995 ਚ ਸਲਾਈ ਕਰਕੇ ਲੈ ਜਾਓ 3 ਪੀਸ ਕੋਰਟ ਨੂੰ ਜਿਹੜਾ 15000 ਦਾ ਅਸੀਂ ਦਵਾਗੇ 3760 ਦੇ ਵਿੱਚ ਇਹਦੇ ਉੱਤੇ ਵੀ ਕੱਪੜੇ ਦੇ ਉੱਤੇ 25% ਐਕਸਟਰਾ ਡਿਸਕਾਊਂਟ ਦਵਾਗੇ ਬਿਲਕੁਲ ਭਾਈ ਚਾਹੇ ਗੀਜ਼ਾ ਕਾਟਨ ਦਾ ਚਾਹੇ ਪੇਪਰ ਕਾਟਨ ਦਾ ਲੈਣਾ ਚਾਹੇ ਲੇਲਨ ਦਾ ਲੈਣਾ ਚਾਹੇ ਮੈਟੀ ਦਾ ਲੈਣਾ ਸਾਡੇ ਕੋਲ 700 ਰੁਪਏ ਤੋਂ ਸ਼ੁਰੂ ਹੈ 700 ਰੁਪਏ ਦੇ ਵਿੱਚੋਂ ਵੀ 25% ਡਿਸਕਾਊਂਟ ਕਰਕੇ 600 ਰੁਪਏ ਦਾ ਰਹਿ ਜਾਂਦਾ ਕੁਆਲਿਟੀ ਚੈੱਕ ਕਰ ਲਓ ਵਾਈਟ ਦੇ ਵਿੱਚ ਲਗਜ਼ਰੀ ਫੈਬਰਿਕ ਚਾਹੇ ਰੇਮਰ ਸੀਆਰਮ ਲੈਣੇ ਸਾਡੇ ਕੋਲ ਉਹ ਵੀ ਹੈਗੇ ਆ ਵਾਈਡ ਦੇ ਵਿੱਚ ਜਿੰਨੀਆਂ ਵੈਰਾਈਟੀਆਂ ਮਾਤੂ ਸ਼ੀਰ ਦਸਤਾਰ ਪੁੱਟਰ ਰੋਡ ਕਾਦੀਆਂ ਤੇ ਪੰਜਾਬ ਤੋਂ ਕਿਤੋਂ ਵੀ ਨਹੀਂ ਮਿਲਿਆ ਭਾਈ। ਸਲੋਰੀ ਜਿਹੜੇ ਸਾਡੇ ਭਰਾ ਕਹਿੰਦੇ ਆ ਵੀ ਗਰਮੀਆਂ ਆ ਗਈਆਂ ਗਰਮੀਆਂ ਵਿੱਚ ਅਸੀਂ ਬਣਾਉਣੇ ਆ ਕੁਰਤੇ ਪਜਾਮੇ ਤੁਹਾਡੇ ਲਈ ਸੁਨਹਿਰੀ ਮੌਕਾ ਹੁਣੇ ਹੀ ਛੇਤੀ ਛੇਤੀ ਆ ਜਾਓ ਵੱਡੇ ਫਾਇਦੇ ਹੋਣਿਆ। ਮੰਨ ਲਓ ਤੁਸੀਂ ਇੱਥੇ ਆ ਕੇ ਕੋਈ 1000 ਰੁਪਏ ਦਾ ਕੁਰਤਾ ਪਜਾਮਾ ਪਸੰਦ ਕਰਦੇ ਆ ਉਹ ਤੁਹਾਨੂੰ ਅਸੀਂ ਦਵਾਂਗੇ 750 ਦਾ ਉਹਦੇ ਉੱਤੇ 25% ਡਿਸਕਾਊਂਟ ਦਵਾਂਗੇ। ਤੁਸੀਂ ਓਵਰঅল 10000 ਦਾ ਕੱਪੜਾ ਖਰੀਦਦੇ ਹੋ ਤੁਹਾਨੂੰ 2500 ਰੁਪਏ ਦਾ ਡਿਸਕਾਊਂਟ ਦਵਾਂਗੇ। ਇਹ ਸਿਰਫ ਤੁਹਾਨੂੰ 15 April ਤੱਕ ਇਹ ਬਸਾਖੀ ਤੇ ਵੱਡੀ ਆਫਰ ਪਿੰਡਾਂ ਦੇ ਸਰਪੰਚੋਂ ਤੁਸੀਂ ਪੰਚੋਂ ਲੰਬੜਦਾਰੋਂ ਸ਼ਹਿਰ ਦੇ ਕਾਉਂਸਲਰੋਂ ਐਮਐਲਏ ਮੰਤਰੀਓ ਬਾਈਡ ਕੋਰਤੇ ਪਿਆਮੇ ਬਹੁਤ ਵੱਡੇ ਵੱਡੇ ਬ੍ਰਾਂਡ ਚਾਹੇ ਤੁਸੀਂ ਰਹਿਮਨ ਲੈਣਾ ਸੀਆ ਰਾਮ ਲੈਣਾ ਕੈਡਨੀ ਲੈਣਾ ਇਹਦੇ ਵਿੱਚ ਤੁਸੀਂ ਲੇਲਨ ਲੈਣੀ ਆ ਤੁਸੀਂ ਪੇਪਰ ਕਾਟਨ ਲੈਣਾ ਤੁਸੀਂ ਕਾਟਨ ਜਿੱਦਾਂ ਦਾ ਮਰਜ਼ੀ ਲੈ ਜਾਓ ਸਾਰੀ ਚੀਜ਼ ਦਵਾਂਗੇ ਤੁਸੀਂ ਲੈਣੇ ਹੈਗੇ ਕਲਰ ਕੋਰਤੇ ਪਜਾਮੇ ਦੇਖੋ ਕਲਰ ਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਰੰਗ ਇਹ ਤੁਹਾਨੂੰ ਅਸੀਂ ਸਿਰਫ 700 ਰੁਪਏ ਦਾ ਕੋਰਤਾ ਪਜਾਮਾ ਦੇਣਾ ਜਿਹੜੇ ਬਾਜ਼ਾਰ ਦੇ ਵਿੱਚ 1500 18 1800 ਰੁਪਏ ਦਾ ਕੋਰਤਾ ਪਜਾਮਾ ਮਿਲਦਾ ਅਸੀਂ ਦਮਾਗੇ 700 ਰੁਪਏ ਦਾ ਉਹਦੇ ਉੱਤੇ ਵੀ 25% ਡਿਸਕਾਊਂਟ ਕਰਕੇ ਦਵਾਂਗੇ 25% ਡਿਸਕਾਊਂਟ ਕੋਰਟ ਪੈਂਟਾਂ ਦੇ ਵਿੱਚ 2995 3760 ਚ ਟਾਪ ਕਲਾਸ ਕੁਆਲਿਟੀ ਆ ਪਰ ਇਸ ਕੱਪੜੇ ਦੇ ਉੱਤੇ ਵੀ 25% ਲੈਸ ਹੈ ਕਲਰ ਤੁਸੀਂ ਚੈੱਕ ਕਰ ਲਓ ਜਿੰਨੇ ਮਰਜ਼ੀ ਲੈ ਲਓ ਕੋਰਟ ਪੈਂਟ ਚਾਹੇ ਲਾਈਨਿੰਗ ਵਾਲਾ ਲੈਣਾ ਚਾਹੇ ਚੈੱਕ ਲੈਣਾ ਸੀ ਮਟਲੈਨ ਸਾਰੇ ਹੀ ਹੈਗੇ ਆ ਜਿੰਨਾ ਵੀ ਤੁਸੀਂ ਫੈਬਰਿਕ ਲਓਗੇ ਸਾਰਿਆਂ ਤੋਂ 25% ਲੈਸ ਆ ਹੁਣ ਤੁਸੀਂ ਸ਼ਰਟਾਂ ਚੈੱਕ ਕਰ ਲਓ ਚਾਹੇ ਆਫਿਸ ਆਸਤੇ ਪਾਉਣੀਆਂ ਚਾਹੇ ਬੈਂਕਾਂ ਬੁੰਕਾਂ ਦੇ ਵਿੱਚ ਜਾਂ ਜੀਨ ਦੇ ਨਾਲ ਪਾਉਣ ਵਾਸਤੇ ਸ਼ਰਟਾਂ ਬਣਾਉਣੀਆਂ ਤੇ ਟੌਪ ਕਲਾਸ ਦੀਆਂ ਲਗਜ਼ਰੀ ਸ਼ਰਟਾਂ ਵੀ ਆ ਗਈਆਂ ਇਹਨਾਂ ਵਿੱਚ ਵੀ 25% ਲੈਸ ਆ ਦੇਖੋ ਬਾਜ਼ਾਰ ਜਾ ਕੇ ਪਤਾ ਕਰ ਲਓ 2 ਪੀਸ ਕੋਟਮੈਂਟ ਦੀ ਸਲਾਈ 4000 ਰੁਪਿਆ 3 ਪੀਸ ਕੋਟਮੈਂਟ ਦੀ ਸਲਾਈ 6500 ਰੁਪਿਆ ਪਰ ਅਸੀਂ 2 ਪੀਸ ਕੋਟਮੈਂਟ ਵਧੀਆ ਰੰਗ ਵਧੀਆ ਕੱਪੜਾ ਤੁਹਾਨੂੰ ਸਿਰਫ 2995 'ਚ ਸਲਾਈ ਕਰਕੇ ਦੇਵਾਂਗੇ ਫਰੀ ਪੀਸ ਕੋਟਮੈਂਟ ਸਿਰਫ ਤੁਹਾਨੂੰ 3760 ਜੀ ਸਲਾਈ ਕਰਕੇ ਦਵਾਂਗੇ ਜਿਹੜਾ ਇਹਨਾਂ ਦਾ ਕੱਪੜਾ ਹੈ ਉਹਦੇ ਉੱਤੇ ਹੋਰ 25% ਡਿਸਕਾਊਂਟ ਆਪਾਂ ਦੇ ਰਹੇ ਹਾਂ ਜੀ ਪੱਗਾਂ ਦੇ ਵਿੱਚ ਸਾਡੇ ਕੋਲ ਟਾਪ ਕਲਾਸ ਕੁਆਲਿਟੀ ਆ ਫਾਲੋਵੈਲ ਦੀ ਲੈਣੀ ਆ ਚਾਹੇ ਰੂਬੀਆ ਲੈਣੀ ਆ ਸਾਡੇ ਕੋਲ 550 ਤੋਂ ਵੱਧ ਰੰਗ ਆ ਕਲਰ ਚਾਰਟ ਸਾਰੇ ਹੈਗੇ ਆ ਲਾਈਟ ਡਾਰਕ ਤੁਸੀਂ ਆਪਦੀ ਮਰਜ਼ੀ ਦੀ ਦਸਤਾਰ ਲੈ ਸਕਦੇ ਹੋ 90 ਦਿਨਾਂ ਦੀ ਗਾਰੰਟੀ ਬਿੱਲ ਪੱਕੇ ਤੇ ਲਿਖ ਕੇ ਦਿੰਨੇ ਆ ਦੇਖੋ ਰੰਗ ਬਹੁਤ ਸੋਹਣੇ ਸੋਹਣੇ ਆ ਤੁਸੀਂ ਲਾਈਟ ਲੈ ਲਓ ਤੁਸੀਂ ਡਾਰਕ ਲੈ ਲਓ ਰੂਬੀਆ ਲੈਣਾ ਫੁੱਲ ਲੈਣਾ ਬਹੁਤ ਸੋਹਣੇ ਸੋਹਣੇ ਰੰਗ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਦਵਾਂਗੇ ਜਿਹੜੇ ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ ਭਰਾ ਸਾਡੇ ਹੈਗੇ ਆ ਦੇਖੋ ਖਾਕੀ ਰੰਗ ਦੇ ਵਿੱਚ ਸਾਡੇ ਕੋਲ ਬਹੁਤ ਸਾਰੇ ਸ਼ੇਡ ਹੈਗੇ ਆ ਤੁਸੀਂ ਐਸੇ ਹੈਗੇ ਆ ਐਸਐਚਓ ਡੀਐਸਪੀ ਐਸਪੀ ਐਸਐਸਜੀ ਪਾਵੇਂ ਡੀਜੀਪੀ ਪੰਜਾਬੋਂ ਮਤਲਬ ਜਿੱਦਾਂ ਤੁਸੀਂ ਯੂਨੀਫਾਰਮ ਪਾਉਨੇ ਹੋ ਉਹਦੇ ਨਾਲ ਮੈਚ ਕਰਕੇ ਤੁਸੀਂ ਖਾਕੀ ਕਲਰ ਸਾਡੇ ਕੋਲ ਲੈ ਕੇ ਜਾ ਸਕਦੇ ਆ ਜਿਹੜੇ ਸਾਡੇ ਭੈਣ ਭਰਾ ਦਮਾਲਾ ਸਾਹਿਬ ਸੀ ਆਉਂਦੇ ਆ ਉਹਨਾਂ ਦੇ ਲਈ ਵੀ ਸਾਡੇ ਕੋਲ ਸਪੈਸ਼ਲ ਆ ਦੇਖੋ ਜਰਮਨ ਬਲੂ ਸਪੈਸ਼ਲ ਐਚਡੀ ਰੂਬੀਆ ਉਹਨਾਂ ਦੇ ਲਈ ਵੀ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਬ੍ਰਾਂਡ ਹੈਗੇ ਆ ਆਸਤਾ 골ਡ ਹੋ ਗਿਆ ਵੈਸੇ ਵੀ ਇੰਡੀਆ ਦਾ ਸਭ ਤੋਂ ਵੱਡਾ ਬ੍ਰਾਂਡ ਪੱਗਾਂ ਦੇ ਵਿੱਚ ਮਾਤੂ ਸ਼੍ਰੀ ਦਸਤਾਰਿਆ ਅਸਲ ਰੰਗ ਇਹ ਸਰਦਾਰੀ ਦੇ ਆ ਵੱਡੇ ਫਾਇਦੇ ਅਸੀਂ ਕਰ ਰਹੇ ਆ ਛੇਤੀ ਆਜੋ ਜੇ ਤੁਸੀਂ ਸੂਟਾਂ ਥੱਲੇ ਲਾਉਣ ਲਈ ਲਾਈਨਿੰਗ ਕੱਪੜਾ ਲੈਣਾ ਭਾਈ ਜੀ ਉਹ ਕਿੱਥੇ ਸ਼ੁਰੂ ਆ 40 ਰੁਪਏ ਮੀਟਰ ਤੋਂ ਗਰੰਟੀ ਵਾਲੀ ਲਾਈਨਿੰਗ ਸ਼ੁਰੂ ਆ ਵਧੀਆ ਲਾਈਨਿੰਗ ਲਾਓ ਤੁਸੀਂ ਟੌਪ ਕਲਾਸ ਲਾਈਨਿੰਗ ਸੂਟ ਤੁਸੀਂ ਮਹਿੰਗਾ ਲੈ ਲੈਣੇ ਹੋ ਲਾਈਨਿੰਗ ਤੁਹਾਡੇ ਟੇਲਰ ਮਾੜੀ ਲਾ ਦਿੰਦੇ ਉਹ ਕੰਮ ਨਾ ਕਰੋ ਮਾਤੂ ਸ਼੍ਰੀ ਦਸਤਾਰ ਦੀ 40 ਰੁਪਏ ਮੀਟਰ ਗਰੰਟੀ ਵਾਲੀ ਲਾਈਨਿੰਗ ਲਾਓ ਛੇਤੀ ਆਜੋ ਬਹੁਤ ਵੱਡੇ ਫਾਇਦੇ ਕੋਈ ਤੁਸੀਂ ਜਾਣ ਕੇ ਲੈਣੀਆਂ ਨੰਬਰ ਸਕਰੀਨ ਤੇ ਤੁਸੀਂ ਕਾਲ ਕਰ ਸਕਦੇ ਆ ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ ਸਾ